ਮੁੱਕਦੀ। ਮੈਂ ਇਹਨਾਂ ਨੂੰ ਕਹਿੰਦਾ, ਪਹਿਲਾਂ ਸਿਰੇ ਤੋਂ ਸ਼ੁਰੂ ਕਰੋ, ਕੱਲੀ ਕੱਲੀ ਕਿਸਾਨਾਂ ਦੀ ਮੰਗ ਸੁਣੋ, ਕੱਲੀ ਕੱਲੀ ਡਿਮਾਂਡ ਸੁਣੋ, ਕਿਸਾਨ ਤੁਹਾਡੇ ਵਿੱਚ ਬੈਠਣ। ਸਾਡਾ ਕਿਸਾਨ ਤਾਂ ਇੱਕ ਵੀ ਨਹੀਂ। ਕਹਿੰਦੇ ਜੀ ਉਹ ਵੀ ਇੱਕ ਕਾਲਾਂ ਦਾ ਨਿਯਮ ਬਣ ਗਿਆ ਵੀ ਅਸੀਂ ਕਮੇਟੀ ਦੇ ਮੈਂਬਰ ਹੀ ਹੈ ਨਹੀਂਗੇ। ਚੱਕੋ ਜੀ, ਨਿਬੜਿਆ ਕੰਮ। ਉਹ ਵਾਹ ਜੀ ਵਾਹ, ਇੰਨੀ ਵੀ ਫਿਰ ਸਰਕਾਰ ਪਾਵਰਫੁਲ ਨਹੀਂ ਹੈਗੀ। ਜੇ ਸਰਕਾਰ ਇਹ ਗੱਲ ਸੋਚਦੀ ਹੈ ਨਾ, ਕਾਨੂੰਨ ਬਣਦੇ ਵੀ ਆ ਤੇ ਕਾਨੂੰਨ ਬਦਲਦੇ ਵੀ ਆ। ਜਿਹੜੀਆਂ ਐਜੀਟੇਸ਼ਨ ਹੁੰਦੀਆਂ ਇਸੇ ਲਈ ਹੁੰਦੀਆਂ ਜਦੋਂ ਗੰਦੇ ਕਾਨੂੰਨ ਬਣਦੇ ਆ। ਤਾਂ ਇਹਨਾਂ ਨੇ ਕਿਸਾਨਾਂ ਦੇ ਹੱਕ ਦੀ ਇੱਕ ਵੀ ਗੱਲ ਨਹੀਂ ਕੀਤੀ। ਸਰਕਾਰ ਕੀ ਦੱਸਦੀ ਹੈ? ਮੈਂ ਬਾਰ-ਬਾਰ ਇੱਕ ਗੱਲ ਕਹਿਣਾ, ਕਹਿੰਦੇ ਜੀ ਸੈਂਟਰ ਤੋਂ ਤਾਂ ਰੁਪਈਏ ਲੈ ਦਾਂਗੇ, ਪਰ ਜਦੋਂ ਪੰਜਾਬ ਸਰਕਾਰ ਨੇ ਜ਼ਮੀਨ ਲੈਣੀ ਹੈ ਤਾਂ ਉਹ ਰੁਪਈਏ ਕਿੱਥੋਂ ਦਊ? ਦੇਖੋ, ਇਹਦੇ ਲਈ ਵੀ ਸਾਡਾ ਬਲੀਦਾਨ, ਇਹਦੇ ਲਈ ਵੀ ਸਾਡਾ ਹੀ ਬਲੀਦਾਨ। ਵਾਹ ਜੀ ਵਾਹ, ਭੋਲਾ ਕਿਸਾਨ। ਉਹ ਠੇਕੇਦਾਰਾਂ ਨੂੰ ਲੁੱਟ ਲਓ, ਠੇਕੇਦਾਰਾਂ ਨੂੰ ਬਥੇਰੇ ਪੈਸੇ ਦੇਣੇ ਆ ਤੁਸੀਂ, ਉਹਨਾਂ ਨੂੰ ਕਿੱਥੇ ਕਮੀ ਪਈ ਹੈ? ਸਰਕਾਰ ਇਹ ਤਾਂ ਦੱਸ ਦੇ ਘਾਟਾ ਕਿੱਥੇ ਹੈ? ਬਿਜ਼ਨਸ ਕੋਰੀਡੋਰ ਤਾਂ ਸਿਰਫ ਇੱਕ ਜ਼ਮੀਨਾਂ ਹੀ ਸਸਤੀਆਂ, ਟੋਲ ਪਲਾਜ਼ੇ, ਜਿਹੜਾ ਟੋਲ ਪਲਾਜ਼ਾ ਪਹਿਲਾਂ ਇੰਨਾ ਲੱਗਦਾ ਸੀਗਾ ਤੇ ਹੁਣ ਦੇਖ ਲਓ ਕਿੰਨਾ ਲੱਗੂਗਾ। ਮੇਰੇ ਵੀਰੋ, ਅੰਮ੍ਰਿਤਸਰ ਦੀ ਗੱਲ ਕਰਦੇ ਆ, ਅੰਮ੍ਰਿਤਸਰ ਤਾਂ ਖੜਾ, ਜੇ ਜਾਣਾ ਸਾਨੂੰ 4 ਨਹੀਂ ਤਾਂ 5 ਘੰਟੇ ਲੱਗ ਜਾਣਗੇ, ਇਤੋਂ ਵੱਧ ਤਾਂ ਨਹੀਂ ਸਮਾਂ ਲੱਗਦਾ। ਤੇ ਲੁੱਟਣ ਨੂੰ ਫਿਰ ਪੰਜਾਬ ਹੀ ਰਹਿ ਗਿਆ। ਪੰਜਾਬ ਨੂੰ ਹਰਮੰਦਰ ਸਾਹਿਬ ਜਾਣ ਲਈ ਕੋਈ ਸੜਕ ਦੀ ਲੋੜ ਹੈਗੀ ਆ? ਸਾਰੇ ਸੋਚ ਲਓ, ਕਿੱਡਾ ਵੱਡਾ ਦੁਖਾਂਤ, ਕਿੱਡਾ ਵੱਡਾ ਝੂਠ ਬੋਲਦੇ ਆ ਲੋਕ। ਪਰ ਸਾਰੇ ਰਲੇ ਵੇ ਆ। ਜਦੋਂ ਮੈਂ ਸੋਚਦਾ ਕਿ ਸਾਡੀ ਕੋਈ ਮਾੜੀ ਜਿਹੀ ਆਵਾਜ਼ ਉਠਾਉਂਦੇ ਤੇ ਚੁੱਪ ਕਿਉਂ ਕਰ ਜਾਂਦੇ ਆ? ਜਿਹੜੇ ਵੱਡੇ ਲੀਡਰ ਆ, ਤੁਹਾਨੂੰ ਨਹੀਂ ਪਤਾ ਇਹਨਾਂ ਤੇ ਵੱਡੇ ਵੱਡੇ ਟਰਾਲੇ ਪਾਏ ਹੋਏ ਆ, ਕਿਸੇ ਦਾ ਲੁੱਕ ਦਾ ਪਲਾਂਟ ਲੱਗਿਆ ਹੋਇਆ, ਇਹਨਾਂ ਨੂੰ ਤਾਂ ਬੜਾ ਵੱਡਾ ਕਾਰੋਬਾਰ ਮਿਲਣਾ। ਜਿਹੜੀ ਆਉਣ ਵਾਲੀ ਇਲੈਕਸ਼ਨ ਹੈ, ਹੋ ਸਕਦਾ ਕੈਪਟਨ ਕੋਲ ਕੋਈ ਹੋਰ ਤਾਂ ਕੋਈ ਗੱਲ ਰਹੀ ਨਹੀਂ, ਆਹ ਬੜੀ ਵੱਡੀ ਗੱਲ ਬਣ ਜੂਗੀ ਕਿ ਆਹ ਦੇਖੋ ਜੀ, ਮੈਂ ਸੜਕਾਂ ਦਾ ਜਾਲ ਵਿਛਾਤਾ। ਤੇ ਉਹਨੇ ਥੋੜੀ ਦੱਸਣਾ ਕਿ ਤੁਹਾਡਾ ਲਹੂ ਪੀ ਕੇ ਵਿਛਾਇਆ ਤੇ ਕਿੰਨੇ ਕਿਸਾਨਾਂ ਨੇ ਕੁਰਬਾਨੀਆਂ ਦਿੱਤੀਆਂ। ਉਹਨੇ ਥੋੜੀ ਦੱਸਣਾ। ਉਹਨਾਂ ਨੇ ਤਾਂ ਜੋ ਬੋਲਣਾ ਉਹ ਮੀਡੀਆ 'ਚ ਕਵਰ ਹੋ ਜਾਣਾ ਤੇ ਉਹੀ ਲੋਕਾਂ ਨੇ ਅਮਰੀਕਾ ਕੈਨੇਡਾ 'ਚ ਬੈਠੇ ਸੁਣੀ ਜਾਣਾ। ਤੇ ਜਿਹੜੀ ਆਪਣੀ ਆਵਾਜ਼ ਹੈ, ਇਹ ਤਾਂ ਸਾਰੇ ਪੰਜਾਬ 'ਚ ਵੀ ਨਹੀਂ ਜਾਣੀ। ਜਿਹੜੀ ਆਪਾਂ ਲੜਾਈ ਲੜ ਰਹੇ ਹਾਂ, ਸਾਰੇ ਪੰਜਾਬ 'ਚ ਨਹੀਂ ਜਾਣੀ। ਤੇ ਜਦੋਂ ਮੈਨੂੰ ਫਿਰ ਸਾਰੇ ਨੇ ਪੁੱਛਿਆ ਵੀ ਸਾਰੇ ਜ਼ਿਲ੍ਹੇ ਪਰਮਾਨੈਂਟ ਧਰਨਾ ਲਾ ਦਈਏ, ਤਾਂ ਉੱਥੇ ਰੋਕਿਆ ਗਿਆ। ਮੈਂ ਕਿਹਾ ਨਹੀਂ, ਆਪਾਂ ਏਕਾ ਦਿਖਾਉਣਾ ਹੈ, ਆਪਾਂ ਸਾਰੇ ਪੰਜਾਬ ਦੇ ਵਿੱਚ ਇੱਕ ਧਰਨਾ ਲਾਵਾਂਗੇ, ਸਾਰੇ ਜ਼ਿਲ੍ਹਾ ਇਕੱਠਾ ਹੋ ਕੇ, ਔਰ ਦਿਨ ਰਾਤ ਲਾਵਾਂਗੇ। ਉੱਥੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਸੰਗਰੂਰ ਵੱਲੋਂ 1500 ਤੋਂ 2000 ਬੰਦਾ ਡੇਲੀ ਆਇਆ ਕਰੂਗਾ। ਉਹਨਾਂ ਦਾ ਪ੍ਰੈਕਟੀਕਲ, ਉਹਨਾਂ ਦਾ ਇਮਤਿਹਾਨ ਹੋ ਚੁੱਕਿਆ, ਉਹ 2.5 ਮਹੀਨੇ ਤੋਂ ਬੈਠੇ ਆ, ਉਹ ਤਿਆਰ ਹੈ, ਉਹ ਤੁਹਾਡਾ ਇੰਤਜ਼ਾਰ ਕਰ ਰਹੇ ਆ ਕਿ ਤੁਸੀਂ ਕਦੋਂ ਉਹਨਾਂ ਦੇ ਨਾਲ ਆ ਕੇ ਸ਼ਿਰਕਤ ਕਰੋਗੇ। ਹੁਣ ਬਠਿੰਡਾ ਕੋਈ ਬਾਹਲੀ ਦੂਰ ਨਹੀਂ ਲੱਗਦਾ, 1.5 ਘੰਟਾ ਲੱਗਦਾ, 1.5 ਘੰਟੇ 'ਚ, ਕਿਉਂਕਿ ਇੱਥੇ 11 ਵਜੇ ਧਰਨਾ ਸ਼ੁਰੂ ਹੁੰਦਾ ਸੀ, 4 ਵਜੇ ਬੰਦ ਕਰ ਦਿੰਦੇ ਆ। 4 ਵਜੇ ਤਾਂ ਬੰਦ ਕਰਦੇ ਆ ਕਿਉਂਕਿ ਧੁੰਦ ਪੈਣ ਲੱਗ ਜਾਂਦੀ ਹੈ। ਸਾਡੇ ਲਈ ਬੜੀਆਂ ਜਾਨਾਂ ਕੀਮਤੀ ਆ ਕਿ ਕਿਸੇ ਕਿਸੇ ਮੇਰੇ ਵੀਰ ਦਾ ਕੋਈ ਨੁਕਸਾਨ ਨਾ ਹੋ ਜਾਏ। ਆਪਾਂ ਬੜੇ ਚਿੰਤਤ ਰਹਿੰਦੇ ਆ। ਤੇ ਮੇਰੇ ਵੀਰੋ, ਜਿਹੜਾ ਦਿੱਲੀ ਵਾਲਾ ਮੋਰਚਾ ਤੇ ਜਿਹੜੇ ਮੇਰੇ ਵੀਰ ਦਿੱਲੀ ਬੈਠੇ ਆ, ਉਹਨਾਂ ਨੂੰ ਬੇਨਤੀ ਹੈ ਕਿ ਆਹ ਜਿਹੜੀ ਜ਼ਮੀਨ ਦੀ ਲੜਾਈ ਹੈ, ਸਾਡੇ ਕੋਲੇ 25 ਤੋਂ 30 ਹਜ਼ਾਰ ਕਿਸਾਨ ਇਕੱਠੇ ਆ, ਅਸੀਂ ਇਹਨਾਂ ਨੂੰ ਇੱਕ ਪੈਰ ਨਹੀਂ ਧਰਨ ਦਿੰਦੇ ਜਿੰਨੀ ਦੇਰ ਦਿੱਲੀ ਵਾਲੀ ਲੜਾਈ ਨਹੀਂ ਮੁੱਕਦੀ। ਤੁਸੀਂ ਦਿੱਲੀ ਵਾਲਾ ਮੋਰਚਾ ਛੱਡ ਕੇ ਨਾ ਵਾਪਸ ਆਇਆ ਕਰੋ।
ਤੁਸੀਂ ਭੱਜਿਆ ਨਾ ਕਰੋ, ਤੁਸੀਂ ਆਪਣੇ ਪਿੰਡ 'ਚ ਸੁਨੇਹਾ ਦੇ ਦਿਆ ਕਰੋ ਵੀ ਭਾਈ ਮੈਂ ਦਿੱਲੀ ਬੈਠਾ ਤੇ ਮੇਰੀ ਜ਼ਿੰਮੇਵਾਰੀ ਤੁਸੀਂ ਸਾਂਭਣੀ ਹੈ। ਤਾਂ ਅਸੀਂ ਸਾਰੇ ਵੀਰ ਰਲ ਕੇ ਉਹਨਾਂ ਦੀ ਮਦਦ ਕਰਾਂਗੇ ਜਿਹੜੇ ਮੇਰੇ ਵੀਰ ਦਿੱਲੀ ਬੈਠੇ ਆ, ਤੇ ਅਸੀਂ ਜ਼ਿੰਮੇਵਾਰੀ ਨਾਲ ਜਿਹੜੀਆਂ ਉਹਨਾਂ ਦੀਆਂ ਜ਼ਮੀਨਾਂ ਜਾਇਦਾਦਾਂ ਉਨੀ ਦੇਰ ਬਚਾ ਕੇ ਰੱਖਾਂਗੇ। ਅਸੀਂ ਉਨੀ ਦੇਰ ਪੰਜਾਬ ਸਰਕਾਰ ਜਾਂ ਸੈਂਟਰ ਸਰਕਾਰ ਨੂੰ 1 ਇੰਚ ਵੀ ਜਗ੍ਹਾ ਨਹੀਂ ਦਿੰਦੇ। ਤੇ ਇਸੇ ਗੱਲ ਤੇ ਆਪਾਂ ਨੂੰ ਜੈਕਾਰਾ ਜ਼ਰੂਰ ਛੱਡਣਾ ਚਾਹੀਦਾ, ਜੇ ਮੇਰੀ ਗੱਲ ਤੇ ਸਹਿਮਤ ਹੋ। ਹੁਣ ਆਪਾਂ ਮੁਰਦਾਬਾਦ ਦੇ ਨਾਅਰੇ ਲਾ ਦਈਏ, ਕਿਉਂਕਿ ਸਮਾਂ ਸੀਗਾ ਤੇ ਕਈ ਬੰਦੇ ਸੋਚਦੇ ਹੋਣਗੇ ਕਿ ਪ੍ਰਧਾਨ ਨੇ ਕਿਸੇ ਦਾ ਮੁਰਦਾਬਾਦ ਦਾ ਨਾਅਰਾ ਨਹੀਂ ਲਵਾਇਆ। ਤੇ ਹੁਣ ਮੁਰਦਾਬਾਦ ਦੇ ਨਾਅਰਿਆਂ ਤੋਂ ਬਾਅਦ ਜਿਹੜਾ ਕੋਈ ਅਗਲਾ ਬੁਲਾਰਾ ਤੁਹਾਡੇ ਕੋਲ ਹੈਗਾ ਤੇ ਉਹਨੂੰ ਮਾਈਕ ਦਵਾਂਗੇ। ਮੈਨੂੰ ਮਾੜਾ ਜਿਹਾ ਹੱਥ ਲਾ ਦਿਆ ਕਰੋ ਜਦੋਂ ਹੁੰਦਾ। ਪੰਜਾਬ ਸਰਕਾਰ! ਇੰਨੀ ਕੁ ਆਵਾਜ਼ ਨਾਲ ਸਰਕਾਰ ਨੇ ਨਹੀਂ ਡਰਨਾ। ਤੁਸੀਂ ਇਹ ਦੇਖੋ, ਮੈਂ ਕਿੰਨੀ ਦੇਰ ਦਾ ਬੋਲ ਰਿਹਾ ਤੇ ਮੇਰੀ ਆਵਾਜ਼ ਕਿੱਡੀ ਉੱਚੀ ਆ। ਤੇ ਮੈਂ ਜੇ ਬਿਨਾਂ ਮਾਈਕ ਤੋਂ ਵੀ ਬੋਲਾਂ ਤਾਂ ਵੀ ਇੰਨੀ ਕੁ ਆਵਾਜ਼ ਹੋ ਜੂ। ਆਵਾਜ਼ ਐਡੀ ਉੱਚੀ ਹੋਵੇ ਤੇ ਇਹ ਕਹਿਣ ਜੀ ਸਾਡੇ ਤਾਂ ਸ਼ੀਸ਼ੇ ਟੁੱਟ ਗਏ, ਤਾਂ ਸ਼ੀਸ਼ੇ ਟੁੱਟਣੇ ਚਾਹੀਦੇ ਆ। ਤੇ ਸਾਰੇ ਤਿਆਰ ਹੋ? ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਸੈਂਟਰ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਅਗਲਾ ਬੁਲਾਰਾ ਜਿਹੜਾ ਵੀ ਮੇਰਾ ਵੀਰ ਹੈਗਾ।
ਹਾਂਜੀ, ਸਾਡੇ ਅਗਲੇ ਬੁਲਾਰੇ ਨੇ ਮੁਖਤਿਆਰ ਸਿੰਘ ਬੱਜੋਆਣਾ, ਜੋ ਰਾਜੇਵਾਲ ਦੇ ਸੀਨੀਅਰ ਮੀਤ ਪ੍ਰਧਾਨ ਨੇ, ਉਹ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ। ਬਾਰ-ਬਾਰ ਇਹੀ ਬੇਨਤੀ ਆ ਵੀ ਆਪਾਂ ਪਬਲਿਕ ਨੂੰ ਬਸ ਹੱਥ ਬੰਨ੍ਹ ਕੇ ਬੇਨਤੀ ਕਰਨੀ ਆ, ਉਸ ਨਾਲ ਉਲਝਣਾ ਨਹੀਂ ਹੈਗਾ। ਪ੍ਰਸ਼ਾਸਨ ਨੂੰ ਫੇਰ ਬੇਨਤੀ ਕਰ ਰਹੇ ਆ ਵੀ ਟ੍ਰੈਫਿਕ ਨੂੰ ਆਪਦੀ ਨੂੰ ਕੰਟਰੋਲ ਕਰ ਲਏ, ਜੇ ਨਹੀਂ ਕੰਟਰੋਲ ਹੁੰਦਾ ਹੱਥ ਖੜੇ ਕਰ ਦੇਣ, ਅਸੀਂ ਆਪਦੇ ਬੰਦੇ ਲਾ ਕੇ ਟ੍ਰੈਫਿਕ ਕੰਟਰੋਲ ਕਰ ਲਾਂਗੇ। ਸਾਰੇ ਜੋ ਇੱਥੋਂ ਦੇ ਲੰਘਣ ਵਾਲੇ ਜੋ ਬਠਿੰਡਾ ਦੇ ਵਾਸੀ ਨੇ, ਉਹਨਾਂ ਨੂੰ ਫੇਰ ਮਾਫੀ ਮੰਗਦੇ ਆ। ਸਾਡੀ ਮਜਬੂਰੀ ਆ, ਇਹਦਾ ਜ਼ਿੰਮੇਵਾਰ ਪ੍ਰਸ਼ਾਸਨ ਹੈ। ਪ੍ਰਸ਼ਾਸਨ ਨੇ ਸਾਡੀ 4 ਘੰਟੇ ਦੀ ਬੇਨਤੀ ਨਹੀਂ ਸੁਣੀ, ਸ਼ਾਂਤੀਪੂਰਨ ਪਾਸੇ ਬੈਠੇ ਸੀਗੇ। ਹੁਣ ਉਹਨਾਂ ਨੇ ਸਾਨੂੰ ਮਜਬੂਰ ਕੀਤਾ ਰੋਡ ਦੇ ਉੱਤੇ ਆਉਣ ਲਈ। ਸਾਰੇ ਵੀਰਾਂ ਨੂੰ ਬੇਨਤੀ ਹੈ ਵੀ ਬੈਠ ਜਾਓ, ਬੈਠ ਕੇ ਆਪਾਂ ਕਾਨੂੰਨ ਦੀ ਉਲੰਘਣਾ ਨਹੀਂ ਕਰਨੀ, ਅਨੁਸ਼ਾਸਨ ਦੇ ਵਿੱਚ ਰਹਿਣਾ ਹੈ। ਹਾਂਜੀ, ਮੁਖਤਿਆਰ ਸਿੰਘ ਬੱਜੋਆਣਾ।
ਜਿਹੜਾ ਧਰਨਾ ਦਿੱਤਾ ਹੋਇਆ ਐਕਸ਼ਨ ਕਮੇਟੀ ਵੱਲੋਂ, ਇੱਕ ਮਿੰਟ, ਤੁਸੀਂ ਫੜ ਲਓ, ਚਲੋ।
ਅੱਜ ਦੇ ਧਰਨੇ 'ਚ ਬੈਠੇ
ਕੀ ਨਾਮ ਹੈ ਜੀ ਆਪਣਾ?
ਮੇਰਾ ਹਰਮਨਪ੍ਰੀਤ ਸਿੰਘ ਡਿੱਕੀ ਜੀ, ਕੋਆਰਡੀਨੇਟਰ ਪੰਜਾਬ ਸੰਘਰਸ਼ ਕਮੇਟੀ ਦਾ।
ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ
ਇਹਦਾ ਕਾਰਨ ਕੀ ਹੈ? ਧਰਨੇ ਦਾ ਕਾਰਨ ਇਹ ਹੈ ਭਾਜੀ, ਜਿਹੜਾ ਪ੍ਰਸ਼ਾਸਨ ਹੈ ਨਾ, ਇਹ ਮਜਬੂਰ ਕਰਦਾ ਸਾਨੂੰ ਸੜਕਾਂ ਤੇ ਬੈਠਣ ਲਈ। ਅਸੀਂ ਇਸ ਤੋਂ ਪਹਿਲਾਂ 4 ਘੰਟੇ ਸਾਹਮਣੇ ਬੈਠੇ ਰਹੇ ਹਾਂ ਗਰਾਊਂਡ ਦੇ ਵਿੱਚ ਵੀ ਸਾਡਾ ਜਿਹੜਾ ਬਠਿੰਡੇ ਦੇ ਜਿਹੜੀ ਪਬਲਿਕ ਹੈ ਉਹ ਪਰੇਸ਼ਾਨ ਨਾ ਹੋਵੇ। ਅਸੀਂ ਉੱਥੇ ਬਾਰ-ਬਾਰ ਸਮਾਂ ਦੇਈ ਗਏ ਹਾਂ, ਪਰ ਜਿਹੜਾ ਪ੍ਰਸ਼ਾਸਨ ਹੈ, ਪ੍ਰਸ਼ਾਸਨ ਨਾਲ ਸਾਡੇ ਨਾਲ ਗੱਲ ਕਰਨ ਦਾ 1 ਮਿੰਟ ਦਾ ਸਮਾਂ ਨਹੀਂ ਸੀ। ਅਸੀਂ ਹੁਣ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਪਬਲਿਕ ਤੰਗ ਨਾ ਹੋਵੇ, ਪ੍ਰਸ਼ਾਸਨ ਤੰਗ ਹੋਵੇ, ਪਰ ਸਾਡੀ ਮਜਬੂਰੀ ਬਣ ਜਾਂਦੀ ਹੈ, ਅਸੀਂ ਕਰੀਏ ਤਾਂ ਜਾਈਏ ਤਾਂ ਜਾਈਏ ਕਿੱਧਰ?
ਤੁਸੀਂ ਦੇਖੋ, ਜਿਹੜੇ ਕਿਸਾਨ ਹੈ, ਭੋਲੇ ਲੋਕ ਹੈ। ਪ੍ਰਸ਼ਾਸਨ ਜਿਹੜਾ ਹੈਗਾ ਇਹਨਾਂ ਨੂੰ ਅੰਦਰ ਵਾੜ ਕੇ, ਦਫ਼ਤਰਾਂ ਦੇ ਵਿੱਚ ਵਾੜ ਕੇ ਲੁੱਟਣਾ ਚਾਹੁੰਦਾ ਹੈ। ਜਦੋਂ ਕੀ ਹੁੰਦਾ, ਸਾਡੇ ਕੱਲੇ ਕੱਲੇ ਕਿਸਾਨ ਨੂੰ ਦਫ਼ਤਰ 'ਚ ਬੁਲਾਇਆ ਜਾਂਦਾ ਹੈ, ਉਹਨਾਂ ਨੂੰ ਕੁਝ ਨਹੀਂ ਦੱਸਿਆ ਜਾ ਰਿਹਾ। ਉਹਨਾਂ ਤੋਂ ਸਾਈਨ ਕਰਾਉਂਦੇ ਆ, ਸਾਨੂੰ ਤੁਸੀਂ ਦੱਸ ਦਿਓ ਬੋਰ ਦਾ ਰੌਲਾ, ਫਲਾਣਾ ਰੌਲਾ। ਇਹਨਾਂ ਕਿਸਾਨਾਂ ਨੂੰ ਕਿਸੇ ਨੂੰ ਪੁੱਛ ਕੇ ਦੇਖ ਲਓ, ਇਹਨਾਂ ਨੂੰ ਮੁਆਵਜ਼ੇ ਦਾ ਪਤਾ ਹੈ? ਇਹ ਜ਼ਮੀਨ ਜਾਇਦਾਦ ਤੇ ਕੀ ਕੀ ਰੌਲਾ ਦੱਸਣ ਉੱਥੇ। ਜਿਹੜਾ ਪ੍ਰਸ਼ਾਸਨ ਹੈ, ਪ੍ਰਸ਼ਾਸਨ ਸਿਰਫ ਇਸ ਵੇਲੇ ਇੱਕ ਦਲਾਲੀ ਕਰ ਰਿਹਾ ਹੈ, ਜਿਹੜਾ ਕਿ ਸੈਂਟਰ ਸਰਕਾਰ ਇਹਨਾਂ ਨੂੰ ਗਾਈਡਲਾਈਨਸ ਭੇਜ ਦਿੰਦੀ ਹੈ, ਜਾਂ ਜਿਹੜੀਆਂ ਵੱਡੀਆਂ ਅਡਾਨੀ ਅੰਬਾਨੀ ਦੀਆਂ ਕੰਪਨੀਆਂ, ਉਹਨਾਂ ਨੇ ਸੜਕਾਂ ਬਣਾਉਣੀਆਂ, ਇਹ ਉਹਨਾਂ ਨੇ ਠੇਕੇ ਲੈਣੇ ਆ। ਇਹ ਠੇਕੇਦਾਰ ਇਹਨਾਂ ਨੂੰ ਪੈਸੇ ਭੇਜਦੇ ਆ, ਕੀ ਭੇਜਦੇ ਆ, ਸਾਨੂੰ ਨਹੀਂ ਪਤਾ, ਪਰ ਸਾਡੇ ਕਿਸਾਨਾਂ ਨਾਲ ਬਹੁਤ ਧੱਕਾ ਹੋ ਰਿਹਾ। 2.5 ਮਹੀਨੇ ਦੇ ਤਾਂ ਅਸੀਂ ਸੰਗਰੂਰ ਬੈਠੇ ਆ ਬੜੇ ਸ਼ਾਂਤੀਪੂਰਵਕ ਢੰਗ ਨਾਲ। ਕੱਲ ਨੂੰ ਅਸੀਂ ਉੱਥੇ ਵੀ ਸੜਕ ਜਾਮ ਕਰ ਰਹੇ ਆ। ਉੱਥੇ ਸਾਰੇ ਜਿੰਨੇ ਜ਼ਿਲ੍ਹੇ ਆ, ਸਾਰੇ ਪਹੁੰਚ ਰਹੇ ਆ ਸੰਗਰੂਰ। ਉਵੇਂ ਅੱਜ ਬਠਿੰਡੇ ਵਾਲਿਆਂ ਨੇ ਬੜਾ ਵੱਡਾ ਏਕਾ ਦਿਖਾਇਆ ਕਿ ਸਾਡੇ ਕਿਸਾਨਾਂ ਨੂੰ ਕੱਲੇ ਕੱਲੇ ਪਿੰਡਾਂ ਚੋਂ ਬੁਲਾ ਕੇ ਜਿਹੜੀ ਡੀਆਰਓ ਮੈਡਮ ਆ, ਉਹ ਤੰਗ ਕਰ ਰਹੀ ਸੀਗੀ। ਡੀਆਰਓ ਮੈਡਮ ਦਾ ਇਹਨਾਂ ਨੇ ਪਹਿਲਾਂ ਦਫ਼ਤਰ 'ਚ ਮੰਗ ਪੱਤਰ ਦੇ ਕੇ ਆਏ ਆ। ਇਹ ਕੀ ਕਰਦੇ ਆ, ਜਦੋਂ ਅਸੀਂ ਮੰਗ ਪੱਤਰ ਦੇ ਕੇ ਆਉਂਦੇ ਆ, ਇਹ ਬਾਅਦ 'ਚ ਹੱਸਦੇ ਆ, ਇਹਨੂੰ ਪਾੜ ਕੇ ਡਸਟਬਿਨ 'ਚ ਸੁੱਟ ਦਿੰਦੇ ਆ। ਇਹ ਸੋਚਦੇ ਆ ਚਾਰ ਕੁ ਬੰਦੇ ਆ ਗਏ, ਉਹ ਇਹ ਨਹੀਂ ਸੋਚਦੇ ਕਿ ਅਸੀਂ ਪਬਲਿਕ ਨੂੰ ਨਹੀਂ ਤੰਗ ਕਰਨਾ। ਇਹ ਉਹਨੂੰ ਪਾੜ ਕੇ ਸੁੱਟ ਦਿੰਦੇ ਆ। ਤੇ ਜਿਹੜਾ ਹੁਣ ਸਾਨੂੰ ਤਾਂ ਇਹ ਪਤਾ ਲੱਗ ਗਿਆ ਵੀ ਜੁੱਤੀਆਂ ਨਾਲ ਹੀ ਠੀਕ ਆਊਗਾ। ਪ੍ਰਸ਼ਾਸਨ ਵੀ ਇਸ ਵੇਲੇ ਵਿਕਾਊ ਹੋ ਚੁੱਕਿਆ, ਸਰਕਾਰਾਂ ਵੀ ਵਿਕ ਚੁੱਕੀਆਂ।
ਕਬਜ਼ੇ ਰੋਕ ਦੇਵਾਂਗੇ। ਮੈਂ ਬਾਹਲੀਆਂ ਗੱਲਾਂ ਦਾ ਵਿਸਤਾਰ ਨਾ ਜਾਵਾਂ। ਮੈਂ ਇੰਨੀਆਂ ਗੱਲਾਂ ਕਹਿੰਦਾ ਹੋਇਆ ਰਾਜੇਵਾਲ ਦੀ ਜਥੇਬੰਦੀ ਵੱਲੋਂ ਵੱਧ ਤੋਂ ਵੱਧ ਅਸੀਂ ਸਹਿਯੋਗ ਦੇਵਾਂਗੇ। ਜਿੱਥੇ ਵੀ ਸਾਨੂੰ ਲੋੜ ਪਵੇ, ਵੱਧ ਤੋਂ ਵੱਧ ਅਸੀਂ ਯੋਗਦਾਨ ਪਾਵਾਂਗੇ। ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇੱਥੋਂ ਦੇ ਸੀਆਈਡੀ ਵਾਲੇ ਨੇ ਜਿਹੜੇ, ਇਹਨਾਂ ਨੇ ਸਾਨੂੰ ਇੱਕ ਉਲਾਂਭਾ ਦਿੱਤਾ ਹੁਣ, ਕਹਿੰਦੇ ਤੁਸੀਂ ਸਾਨੂੰ ਜਾਣੂ ਨਹੀਂ ਕਰਵਾਇਆ 4-5 ਦਿਨ ਪਹਿਲਾਂ। ਮੈਂ ਉਹਨਾਂ ਨੂੰ, ਸਾਰੇ ਪਬਲਿਕ ਨੂੰ ਵੀ ਦੱਸ ਦੇਵਾਂ, ਜੋ ਆਪਣੇ ਕਿਸਾਨ ਭਰਾ ਉਹ ਵੀ ਦੱਸ ਦੇਵਾਂ ਵੀ ਸ਼ੁੱਕਰਵਾਰ ਨੂੰ ਅਸੀਂ ਡੀਆਰਓ ਮੈਡਮ ਨੂੰ ਮਿਲੇ ਸੀਗੇ। ਉਹਨਾਂ ਨੂੰ ਬਕਾਇਦਾ ਤੌਰ ਤੇ ਦੱਸ ਦਿੱਤਾ ਗਿਆ ਸੀ ਵੀ ਸਾਨੂੰ ਲਿਖਤੀ ਰੂਪ ਦੇ ਵਿੱਚ ਦੇ ਦਿਓ, ਕਿਉਂਕਿ ਸਾਡਾ ਮਿਲਣ ਦਾ ਮਕਸਦ ਇਹ ਸੀਗਾ ਵੀ ਜਿੰਨਾ ਟਾਈਮ ਸਾਡਾ ਕੋਈ ਫੈਸਲਾ ਨਹੀਂ ਹੋ ਜਾਂਦਾ, ਓਨਾ ਟਾਈਮ ਸਾਡਾ ਜੋ 3D ਤੁਸੀਂ ਰੋਕ ਦਿਓ, ਸਾਡਾ ਕਿਸਾਨਾਂ ਨੂੰ ਸੱਦ ਕੇ ਤੰਗ ਨਾ ਕਰੋ, ਖੇਤਾਂ ਦੇ ਵਿੱਚ ਜੋ ਅਧਿਕਾਰੀ ਆਉਂਦੇ ਨੇ ਉਹ ਨਾ ਆਉਣ। ਉਹ ਕਹਿੰਦੇ ਅਸੀਂ ਲਿਖ ਕੇ ਦੇ ਨਹੀਂ ਸਕਦੇ ਜੀ। ਮੈਂ ਕਿਹਾ ਜੀ ਜੋ 3D ਕਰਨਾ ਕਿਹਨੇ ਕਰਨਾ? ਕਹਿੰਦੀ ਮੈਂ ਕਰਨਾ। ਮੈਂ ਕਿਹਾ ਜੀ ਉਹ ਅਵਾਰਡ ਕਰਨਾ ਉਹ ਕਿਹਨੇ ਕਰਨਾ? ਕਹਿੰਦੇ ਮੈਂ ਨਹੀਂ ਕਰਨਾ, ਮੈਂ ਕਰਨਾ। ਮੈਂ ਕਿਹਾ ਫਿਰ ਤੁਸੀਂ ਲਿਖ ਕੇ ਕਿਉਂ ਨਹੀਂ ਦੇ ਸਕਦੇ? ਉਹੀ ਗੱਲ ਬਾਰ-ਬਾਰ। ਇੱਕ ਪੇਸ਼ੈਂਟ ਸੀਗਾ ਗੱਡੀ ਦੇ ਵਿੱਚ, ਮੇਰੇ ਵੀਰਾਂ ਨੂੰ ਬੇਨਤੀ ਆ ਵੀ ਉਹ ਜ਼ਰੂਰ ਲੰਘਾ ਦੇਣ। ਕੋਈ ਗੱਲ ਨਹੀਂ ਜੀ, ਕੋਈ ਗੱਲ ਨਹੀਂ, ਲੰਘਾ ਲਓ, ਲੰਘਾ ਲਓ ਵੀਰੇ।
ਅੱਛਾ, ਮੇਨ ਗੱਲ ਹੋਈ ਸੀਗੀ, ਬਹਿ ਜਾਓ ਵੀਰੇ, ਸਾਰੇ ਬਹਿ ਜਾਓ। ਵੀ ਉਹਨਾਂ ਨੇ ਕਿਹਾ, ਸੀਆਈਡੀ ਨੇ ਕਿਹਾ ਸਾਨੂੰ ਦੱਸਿਆ ਨਹੀਂ। ਅਸੀਂ ਸ਼ੁੱਕਰਵਾਰ ਨੂੰ ਉਹਨਾਂ ਨੂੰ ਇਤਲਾਹ ਦਿੱਤੀ ਸੀ ਵੀ ਅਸੀਂ ਸੋਮਵਾਰ ਨੂੰ ਵੀ ਸਾਰੇ ਅਸੀਂ ਧਰਨਾ ਲਾਉਣ ਜਾ ਰਹੇ ਹਾਂ। ਸਿਰਫ ਸਾਡੀ ਮੰਗ ਇਹੀ ਆ ਵੀ ਜਿੰਨਾ ਟਾਈਮ ਸਾਡਾ ਕੋਈ ਫੈਸਲਾ ਨਹੀਂ ਹੁੰਦਾ, ਓਨਾ ਟਾਈਮ ਤੁਸੀਂ, ਹਾਂ, ਇੱਕ 3D ਨਾ ਕਰੋ ਤੇ ਸਾਡਾ ਕੋਈ ਅਵਾਰਡ ਨਾ ਕਰੋ, ਕਿਸਾਨਾਂ ਨੂੰ ਨਾ ਮਾਰੋ। ਹੁਣ ਵੀ 4 ਘੰਟਿਆਂ ਦੇ ਇਹੀ ਬੇਨਤੀਆਂ ਕਰੀ ਜਾਂਦੇ ਆ। ਇਸ ਜੋ ਸੜਕ ਤੇ ਬੈਠੇ ਆ, ਕੋਈ ਚਾਅ ਨੂੰ ਨਹੀਂ ਬੈਠੇ, ਇਹਨਾਂ ਨੇ ਬਿਠਾਇਆ, ਪ੍ਰਸ਼ਾਸਨ ਜ਼ਿੰਮੇਵਾਰ ਆ। ਮੈਂ ਤਾਂ ਹਲੇ ਤੱਕ ਹੈਰਾਨ ਆ, ਇੱਥੋਂ ਦਾ ਪ੍ਰਸ਼ਾਸਨ ਪਤਾ ਨਹੀਂ ਗੂੰਗਾ, ਪਤਾ ਨਹੀਂ ਬਹਿਰਾ, ਪਤਾ ਨਹੀਂ ਕੀ ਸਮਝਦਾ ਆਪਣੇ ਆਪ ਨੂੰ। ਡੀਆਰਓ ਮੈਡਮ ਵੀ ਕੀ ਸਮਝਦੀ ਆਪਣੇ ਆਪ ਨੂੰ ਵੀ ਇੱਥੇ ਆ ਕੇ ਮੰਗ ਪੱਤਰ ਨਹੀਂ ਲੈ ਰਹੇ। ਪਹਿਲੀ ਗੱਲ ਤਾਂ ਸਾਰੇ ਮੰਗ ਪੱਤਰ ਅਸੀਂ ਦੇ ਚੁੱਕੇ ਹਾਂ ਇਹਨਾਂ ਨੂੰ। ਦੋ ਦਫ਼ਤਰਾਂ ਦੇ ਵਿੱਚ ਇਹ ਕਹਿ ਰਹੇ ਸੀ ਨਾ ਵੀ ਦਫ਼ਤਰ ਜਾ ਕੇ ਮੰਗ ਪੱਤਰ ਲੈ ਲਓ, ਦੇ ਦਿਓ ਸਾਨੂੰ। ਅਸੀਂ ਦਫ਼ਤਰਾਂ ਦੇ ਵਿੱਚ ਇਹਨਾਂ ਨੂੰ ਬੇਨਤੀਆਂ ਕਰ ਚੁੱਕੇ ਆ ਸਾਰਿਆਂ ਵਾਰੀ-ਵਾਰੀ, ਪਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਸਾਡੇ ਖੇਤਾਂ ਦੇ ਵਿੱਚ ਉਵੇਂ ਅਧਿਕਾਰੀ ਗੇੜੇ ਮਾਰਦੇ ਨੇ, ਦਿਨੇ ਅਸੀਂ ਨਿਗਾਹ ਰੱਖ ਲੈਂਦੇ ਆ, ਰਾਤ ਨੂੰ ਆ ਕੇ ਸਾਡੇ ਖੇਤਾਂ 'ਚ ਬੁਰਜੀਆਂ ਲਾ ਜਾਂਦੇ ਨੇ। ਉਹੀ ਗੱਲ ਆ ਵੀ ਹੁਣ ਸਾਡੇ ਬਾਰ-ਬਾਰ ਹੋਰ ਬੇਨਤੀਆਂ ਕਰ ਰਹੇ ਆ ਵੀ ਹੋਰ ਮਜਬੂਰ ਨਾ ਕਰੋ, ਵੀ ਹੋਰ ਅਸੀਂ ਤਿੱਖਾ ਕਰ ਦਈਏ ਇਸ ਘੋਲ ਨੂੰ। ਐ ਨਾ ਸਮਝੋ ਵੀ ਗਿਣਤੀ ਥੋੜ੍ਹੀ ਆ, ਗਿਣਤੀ ਬਹੁਤ ਜ਼ਿਆਦਾ। ਉੱਠਣ ਵਾਲੇ ਅਸੀਂ ਹੈ ਨਹੀਂ, ਮਿੱਥ ਕੇ ਆਏ ਆ ਜਿੰਨਾ ਟਾਈਮ ਕੋਈ ਮੰਗ ਪੱਤਰ ਨਹੀਂ ਹੋਊਗਾ। ਹੁਣ ਮੈਂ ਬੇਨਤੀ ਕਰੂੰਗਾ ਮਲਕੀਤ ਸਿੰਘ ਢਪਾਲੀ ਜੀ, ਉਹ ਆਪਣੇ ਵਿਚਾਰ ਰੱਖਣਗੇ। ਮਲਕੀਤ ਸਿੰਘ ਢਪਾਲੀ।
ਹਾਂਜੀ ਵੀਰ ਜੀ, ਪਹਿਲਾਂ ਸਾਰੇ ਕਿਸਾਨਾਂ ਨੂੰ ਬੇਨਤੀ ਆ ਵੀ ਆਪਾਂ ਨਾਅਰੇ ਲਾਵਾਂਗੇ ਦੁਬਾਰਾ ਫੇਰ, ਖਬਰਾਂ ਇਹਨਾਂ ਦੇ ਕੰਨ ਤੱਕ ਕੋਈ ਆਪਣੀ ਆਵਾਜ਼ ਪਹੁੰਚ ਜੇ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸੋ ਵੀਰੇ, ਜਿਵੇਂ ਪਹਿਲਾਂ ਆਪਣੇ ਵੀਰ ਜੀ ਗੱਲ ਕਰਕੇ ਗਏ ਆ, ਅਸੀਂ ਸ਼ੁੱਕਰਵਾਰ ਨੂੰ ਸਪੈਸ਼ਲ ਡੀਆਰਓ ਮੈਡਮ ਕੋਲ ਕੱਲੀ ਕਮੇਟੀ ਆਏ ਸੀ ਵੀ ਸਾਡੀ ਗੱਲ ਸੁਣ ਲਓ, ਸਾਨੂੰ ਮਜਬੂਰੀ ਬਸ ਸਾਡੇ ਬਜ਼ੁਰਗ, ਸਾਡੀਆਂ ਮਾਵਾਂ, ਸਾਡੇ ਬੱਚੇ ਸਾਨੂੰ ਲੈ ਕੇ ਨਾ ਆਉਣੇ ਪੈਣ, ਵੀ ਸਾਡੀ ਗੱਲ ਸੁਣ ਲਓ। ਜਿੰਨਾ ਚਿਰ ਸਾਡਾ ਕੋਈ ਹੱਲ ਨਹੀਂ ਹੁੰਦਾ ਪੰਜਾਬ ਸਰਕਾਰ ਦੇ ਨਾਲ, ਸੈਂਟਰ ਸਰਕਾਰ ਦੇ ਨਾਲ, ਓਨਾ ਚਿਰ ਤੁਸੀਂ 3D ਤੇ ਅਵਾਰਡ ਨਾ ਕਰਿਓ। ਪਰ ਇਹਨਾਂ ਨੂੰ ਕਾਹਲ ਹੈ, ਪ੍ਰਸ਼ਾਸਨ ਨੂੰ ਪਤਾ ਨਹੀਂ ਕੀ ਕਾਹਲ ਪਈ ਆ ਵੀ ਜਲਦੀ ਤੋਂ ਜਲਦੀ ਇਹਨਾਂ 3D ਕਰਕੇ ਉਸ ਤੋਂ ਬਾਅਦ ਅਵਾਰਡ ਕਰ ਦਈਏ ਤਾਂ ਲੋਕਾਂ ਨੂੰ ਆਪਦੇ ਉਲਝਾਵੇਂ ਦੇ ਵਿੱਚ ਲੈਣਾ ਚਾਹੁੰਦੇ ਆ ਇਹ। ਦੇਖੋ, ਮੈਡਮ ਆਪਣੇ ਡੀਆਰਓ ਮੈਡਮ ਬੈਠੇ ਆ ਦਫ਼ਤਰ ਦੇ ਵਿੱਚ, ਉਹਨਾਂ ਨੂੰ ਕੀ ਦੁੱਖ ਹੈ? ਫਸਲਾਂ ਡੁੱਬਣਗੀਆਂ, ਆਪਣੀਆਂ ਡੁੱਬਣਗੀਆਂ, ਬੱਚੇ ਭੁੱਖੇ ਮਰਨਗੇ, ਆਪਣੇ ਮਰਨਗੇ ਜਦੋਂ ਫਸਲਾਂ ਵਿੱਚ ਆ ਗਈਆਂ ਆਪਣੀਆਂ। ਤੇ ਪਰ ਇਹ ਮੈਡਮ ਦੇ ਸਿਹਤ ਤੇ ਕੋਈ ਅਸਰ ਨਹੀਂ। 9 ਵਜੇ ਦੇ ਆਪਾਂ ਬੈਠੇ ਆ, ਜੇ ਆਪਣੀ ਮੈਡਮ ਹੁੰਦੀ ਤਾਂ ਆਪਣੇ ਕੋਲੇ ਚੱਲ ਕੇ ਆਉਂਦੀ, ਪਰ ਇਹ ਆਪਣੇ ਨਹੀਂ, ਇਹ ਜਿਹੜੇ ਐਨਐਚਏਆਈ ਅਥਾਰਟੀ ਵਾਲੇ ਬੈਠੇ ਆ, ਇਹਨਾਂ ਦੇ ਵੱਡੇ ਘਰਾਣੇ ਵਾਲੇ ਬੈਠੇ ਆ।